ਰਾਤ ਦੁਪਹਿਰੇ ਨਾ ਸਰੀਰ ਸੜ ਗਿਆ ਵਾ, ਕਦੀ ਇੱਥੇ ਨੱਕਾ ਬੰਦ ਤੇ ਕਦੀ ਉੱਥੇ ਨੱਕਾ ਬੰਦ। 1 ਵਜੇ ਦੀ ਲਾਈਟ ਆਈ ਆ ਤੇ ਹਿਸਾਬ ਲਾ ਲਾ ਸਾਰਾ ਦਿਨ ਮੇਰਾ ਲੰਘ ਗਿਆ ਬਾਹਰ ਹੀ।
ਉਹ ਤਾਂ ਮੈਨੂੰ ਪਤਾ ਹੀ ਆ, ਏਦਾਂ ਹੀ ਲੰਘਣਾ ਸੀ ਸਾਰਾ ਦਿਨ। ਨਾਲੇ ਉੱਤੋਂ ਗਰਮੀ ਬੜੀ ਪੈਣ ਡਈ ਆ। ਆ ਦੋ ਵਾਰਾਂ ਤੇ ਮੈਂ ਹੀ ਪਾਣੀ ਕਰਨ ਕੋ ਘਲਾਤਾ ਸੀ, ਮੈਂ ਕਿਹਾ ਜਾ ਪਾਣੀ ਦੇ ਕੇ ਆਪਣੇ ਪਾਪਾ ਨੂੰ। ਪਰ ਇੱਕ ਗੱਲ ਵਾ, ਮੈਂ ਤੇ ਜਿੰਨੀਆਂ ਸੁਣਾਈਆਂ ਸੀ, ਜੇ ਕਿਸੇ ਕਰਤੂਤ ਦੀ ਮਾਲਕ ਹੋਊਗੀ ਨਾ, ਮੁੜ ਕੇ ਉਹਨਾਂ ਦੇ ਘਰ ਨਾ ਵੜੂਗੀ। ਮੈਂ ਕਿਹਾ ਸਾਡਾ ਤਾਂ ਸ਼ਰੀਕਾ ਵਾ, ਕਿਤੇ ਵਿਆਹ ਸ਼ਾਦੀ ਸਾਨੂੰ ਨਾ ਸੱਦਣ ਉਹ, ਕਿਤੇ ਘਰ ਬਾਹਰ ਸਾਡੇ ਨਾ ਕਿਤੇ ਆਉਣ, ਨਾ ਕਿਤੇ ਕਵੇ ਭਾਬੀ ਕੋਈ ਗੱਲ ਨਹੀਂ, ਤੁਸੀਂ ਆਟਾ ਗੁੰਨ ਲਓ, ਲਿਆਓ ਮੈਂ ਪਿਆਜ਼ ਛਿੱਲ ਦਿੰਨੀ ਆ, ਮੈਂ ਆਹ ਕਰ ਦਿੰਨੀ ਆ, ਆਪੇ ਹੱਸ ਖੇਡ ਕੇ ਟਾਈਮ ਲੰਘ ਜੇ। ਹਰ ਟਾਈਮ ਤੇ ਕੁੱਤੇ ਵਾਂਗੂ ਪੈਣਾ ਵਾ ਸੜੀ ਨੇ।
ਉਹ ਤੈਨੂੰ ਉਹਦਾ ਪਤਾ ਤੇ ਹੈਗਾ ਸੁਭਾਅ ਦਾ, ਜਦੋਂ ਕੰਮ ਦਾ ਟਾਈਮ ਹੋਣਾ ਉਦੋਂ ਨਿਕਲ ਜਾਣਾ ਤੇ ਜਦੋਂ ਕੰਮ ਹੋ ਜਾਣਾ ਤੇ ਫੇਰ ਘਰ ਆ ਜਾਣਾ।
ਚਲ ਦਫਾ ਕਰੋ, ਮੇਰੀ ਗੱਲ ਸੁਣੋ, ਰੋਟੀ ਲਿਆਵਾਂ ਤੁਹਾਡੇ ਵਾਸਤੇ?
ਰੋਟੀ ਨਹੀਂ ਰਮਨ ਮੈਂ ਖਾਣੀ, ਮੈਂ ਨਾ ਸਵੇਰ ਦਾ ਛਬੀਲ ਲੱਗੀ ਅੱਡੇ ਤੇ। ਰਮਨ ਵਿਚਾਰੀ ਨਾ ਸੱਚੀ ਖਿੱਚਦੀ ਆ ਵੀ ਸ਼ਰੀਕਾਂ ਕੋਈ ਗੱਲਾਂ ਕਰਾਊਗੀ, ਹੁਣ ਤੇ ਨਹੀਂ ਉਹਨਾਂ ਨੇ ਕੁਛ ਕਹਿਣਾ ਤੇ ਬਾਅਦ ਚ ਗੱਲਾਂ ਕਰਨਗੀਆਂ ਨਾ ਉਹਨੂੰ। ਆਈ ਸੀ ਭੈਣ ਜੀ।